ਹੈਲੋ ਜੀ, ਸਤਿ ਸ੍ਰੀ ਅਕਾਲ। ਮੈਂ ਪਵਨ ਸਵਾਗਤ ਕਰਦੀ ਹਾਂ ਤੁਹਾਡਾ ਆਪਣੇ ਚੈਨਲ Saggu vlogs ਦੇ ਉੱਪਰ ਜੀ। ਉਮੀਦ ਕਰਦੀ ਹਾਂ ਕਿ ਤੁਸੀਂ ਸਾਰੇ ਠੀਕ ਹੋਵੋਗੇ। ਵਾਹਿਗੁਰੂ ਜੀ ਦੀ ਕਿਰਪਾ ਦੇ ਨਾਲ ਅਸੀਂ ਵੀ ਸਾਰੇ ਠੀਕ ਹੈ। ਲਓ ਜੀ, ਅੱਜ ਦਿਨ ਹੈਗਾ ਸੋਮਵਾਰ ਤੇ ਤਰੀਕ ਹੈਗੀ ਅੱਠ ਤੇ ਸਵੇਰ ਦੇ ਸਵਾ ਕੁ ਸੱਤ ਦਾ ਟਾਈਮ ਆ ਤੇ ਅਰਮਾਨ ਦੁੱਧ ਲੈ ਕੇ ਆ ਗਿਆ ਸੀਗਾ ਤੇ ਮੈਂ ਇੱਕ ਬਰਤਨ ਦੇ ਵਿੱਚ ਦੁੱਧ ਕੱਢ ਕੇ ਉਸ ਨੂੰ ਗਰਮ ਹੋਣ ਲਈ ਰੱਖ ਦੂੰਗੀ ਤੇ ਸਬਜ਼ੀ ਮੈਂ ਬਣਾ ਲਈ ਸੀਗੀ ਤੇ ਆਟਾ ਛਾਣ ਕੇ ਰੱਖ ਲਿਆ ਸੀਗਾ। ਦੁੱਧ ਗਰਮ ਹੋਣ ਵਾਸਤੇ ਰੱਖ ਕੇ ਤੇ ਉਸ ਤੋਂ ਬਾਅਦ ਮੈਂ ਆਟਾ ਵੀ ਗੁੰਨ ਲੂੰਗੀ ਤੇ ਬਾਕੀ ਕੰਮ ਬਾਅਦ ਦੇ ਵਿੱਚ ਆਪਾਂ ਕਰਦੇ ਆਂਗੇ। ਲਓ ਜੀ, ਦੁੱਧ ਰੱਖਤਾ ਗਰਮ ਹੋਣ ਵਾਸਤੇ ਤੇ ਮੈਂ ਆਟਾ ਗੁੰਨਣ ਲੱਗ ਗਈ ਇੱਥੇ। ਆਟਾ ਗੁੰਨ ਕੇ ਤੇ ਬਾਸਕਟ ਦੇ ਵਿੱਚ ਜਿਹੜੇ ਬਰਤਨ ਪਏ ਆ ਉਹਨਾਂ ਨੂੰ ਆਪੋ ਆਪਣੀ ਜਗ੍ਹਾ ਤੇ ਲਾ ਕੇ ਹੁਣ ਮੈਂ ਇਹਨਾਂ ਨੂੰ ਆਪੋ ਆਪਣੀ ਜਗ੍ਹਾ ਤੇ ਲਾ ਦੂੰਗੀ ਤੇ ਸਿੰਕ ਦੇ ਵਿੱਚ ਜਿਹੜੇ ਬਰਤਨ ਪਏ ਆ ਉਹ ਵੀ ਮਾਂਜ ਦੂੰਗੀ। ਇੱਕ ਵਾਰੀ ਬਾਸਕਟ ਖਾਲੀ ਕਰ ਲਾਂ ਪਹਿਲਾਂ ਮੈਂ ਤੇ ਨਾਲ ਨਾਲ ਦੁੱਧ ਗਰਮ ਹੋਈ ਜਾਂਦਾ ਤੇ ਨਾਲ ਕੋਲੇ ਨਿਗਾਹ ਰਹੂਗੀ, ਨਾ ਤਾਂ ਜਦੋਂ ਇੱਕ ਵਾਰੀ ਛੱਡ ਕੇ ਪਾਸੇ ਹੋ ਜਾਂਦੇ ਆ ਫਿਰ ਕਈ ਵਾਰ ਦੁੱਧ ਨਿਕਲ ਜਾਂਦਾ, ਤਾਂ ਕਰਕੇ ਫਿਰ ਮੈਂ ਕੋਲੇ ਹੀ ਕਿਚਨ ਦੇ ਵਿੱਚ ਹੀ ਉਦੋਂ ਕੋਈ ਕੰਮ ਕਰਦੀ ਹੁੰਦੀ ਜਦੋਂ ਉਹਦੀ ਦੁੱਧ ਗਰਮ ਹੋਣ ਵਾਸਤੇ ਰੱਖਦੀ ਹੁੰਦੀ ਆ। ਜਦੋਂ ਨੂੰ ਮੈਂ ਬਰਤਨ ਚੱਕੂੰਗੀ ਉਦੋਂ ਨੂੰ ਦੁੱਧ ਨੂੰ ਉਬਾਲਾ ਆ ਜਾਊਗਾ ਤੇ ਆਪਾਂ ਗੈਸ ਬੰਦ ਕਰ ਦਾਂਗੇ ਤੇ ਉਸ ਤੋਂ ਬਾਅਦ ਗੈਸ ਬਾਹਰ ਲੈ ਕੇ ਜਾਵਾਂਗੇ, ਕਿਉਂਕਿ ਕਿਚਨ ਦੇ ਵਿੱਚ ਖੜ੍ਹਨ ਦੀ ਹਿੰਮਤ ਨਹੀਂ ਹੋਣਾ ਤੇ ਰੋਟੀ ਬਾਹਰ ਬਣਾਵਾਂਗੇ ਅੱਜ। ਲਓ ਜੀ, ਬਰਤਨ ਸਾਰੇ ਬਾਸਕਟ ਖਾਲੀ ਕਰ ਲਈਏ, ਕੱਢ ਲਿਆ ਬਾਹਰ। ਹੁਣ ਟਿਫਨ ਵਗੈਰਾ ਸਾਰਾ ਸਾਈਡ 'ਤੇ ਕਰ ਦਿੰਦੇ ਹਾਂ ਆਪਾਂ। ਲਓ ਜੀ, ਉਸ ਤੋਂ ਬਾਅਦ ਮੈਂ ਬਰਤਨ ਚੱਕ ਤੇ ਦੂਸਰੇ ਜਿਹੜੇ ਸਿੰਕ 'ਚ ਪਏ ਸੀਗੇ ਤੇ ਸਿੰਕ ਸਾਫ਼ ਕਰ ਦਾਂਗੇ ਹੁਣ। ਤੇ ਉਸ ਤੋਂ ਬਾਅਦ ਬੈੱਡ ਸ਼ੀਟਾਂ ਅੱਜ ਚੇਂਜ ਕਰਨੀਆਂ, ਮੈਨੂੰ ਐਂ ਸੀ ਵਾਸ਼ਿੰਗ ਮਸ਼ੀਨ ਲਾਉਣੀ ਆ, ਪਹਿਲਾਂ ਬੈੱਡ ਸ਼ੀਟਾਂ ਚੇਂਜ ਕਰ ਲਾਂ ਤੇ ਬਾਅਦ ਦੇ ਵਿੱਚ ਹੀ ਲਾਉਂਗੀ। ਫਿਰ ਝਾੜ ਲੈਂਦੇ ਹਾਂ ਉੱਪਰੋਂ ਆਪਾਂ ਕਵਰ 'ਤੇ, ਰੇਤਾ ਮਿੱਟੀ ਮਾੜਾ ਮੋਟਾ ਹੋ ਹੀ ਜਾਂਦਾ। ਵੈਸੇ ਤਾਂ ਡਬਲ ਕਵਰ ਚੜ੍ਹਿਆ ਹੋਇਆ ਤੇ ਇੱਧਰਲੇ ਬੈੱਡ 'ਤੇ ਤਾਂ ਵੈਸੇ ਘੱਟ ਹੀ ਬੈਠਦੇ ਹੁੰਦੇ ਹਾਂ ਆਪਾਂ ਤੇ ਦੂਸਰੇ ਰੂਮ 'ਚ ਹੀ ਹੁੰਦੇ ਹੈਗੇ ਦਿਨੇ ਵੀ ਜ਼ਿਆਦਾ। ਲਓ ਜੀ, ਬੈੱਡ ਸ਼ੀਟ ਚੇਂਜ ਕਰ ਲਈ ਅਤੇ ਨਾਲ ਦੀ ਨਾਲ ਕੁਸ਼ਨ ਕਵਰ ਵੀ ਚੇਂਜ ਕਰ ਦੂੰਗੀ ਤੇ ਉਸ ਤੋਂ ਬਾਅਦ ਦੂਸਰੇ ਰੂਮ ਦੀ ਬੈੱਡ ਸ਼ੀਟ ਵੀ ਉਹ ਵੀ ਚੇਂਜ ਕਰ ਦਾਂਗੇ ਅੱਜ। ਵਾਸ਼ਿੰਗ ਮਸ਼ੀਨ ਲਾ ਦੂੰਗੀ ਤੇ ਮੈਂ ਤੇ ਝਾੜੂ ਕੱਢ ਲੂੰਗੀ ਉਸ ਤੋਂ ਬਾਅਦ। ਲਓ ਜੀ, ਹੁਣ ਮੈਂ ਦੂਸਰੇ ਰੂਮ ਦੇ ਵਿੱਚ ਆ ਗਈ ਸੀ ਤੇ ਇਸਦੀ ਵੀ ਬੈੱਡ ਸ਼ੀਟ ਚੇਂਜ ਕਰਤੀ ਆ ਤੇ ਹੁਣ ਇਸ ਤੋਂ ਬਾਅਦ ਝਾੜੂ ਲਾ ਦੂੰਗੀ ਤੇ ਵਾਸ਼ਿੰਗ ਮਸ਼ੀਨ ਲਾਤੀ ਸੀਗੀ ਤੇ ਉਸ ਤੋਂ ਬਾਅਦ ਮੈਂ ਲੱਸੀ ਬਣਾਉਣ ਲੱਗ ਗਈ ਸੀ, ਕਿਚਨ ਦੇ ਵਿੱਚ ਆ ਗਈ ਸੀਗੀ। ਉਸ ਤੋਂ ਬਾਅਦ ਮੈਂ ਰੋਟੀ ਲੱਗਣਾ ਹੋਊਗਾ, ਮੈਨੂੰ ਐਂ ਸੀ ਪਹਿਲਾਂ ਲੱਸੀ ਬਣਾ ਕੇ ਰੱਖਦਾ ਚਲ। ਤੇ ਇੱਥੇ ਪ੍ਰਭ ਪੋਚਾ ਲਾ ਰਹੀ ਸੀ, ਪ੍ਰਭ ਕਹਿੰਦੀ ਅੱਜ ਪੋਚਾ ਮੈਂ ਲਾਉਂਗੀ।
ਉਸ ਤੋਂ ਬਾਅਦ ਮੈਂ ਗੈਸ ਬਾਹਰ ਕੱਢ ਲਿਆ ਸੀਗਾ, ਕਿਉਂਕਿ ਕਿਚਨ ਦੇ ਵਿੱਚ ਖੜ੍ਹਨ ਦੀ ਤਾਂ ਹੁਣ ਹਿੰਮਤ ਹੀ ਹੈ ਨਹੀਂ ਸੀਗੀ। ਐਂ ਸੀ ਵੀ ਗਰਮੀ ਬਹੁਤ ਆਉਂਦੀ ਸੀ ਅੰਦਰ, ਅਤੇ ਤਾਂ ਕਰਕੇ ਮੈਂ ਬਾਹਰ ਲੱਗ ਗਈ ਸੀ ਰੋਟੀ। ਮੈਂ ਚਲੋ ਗੈਸ ਇੱਥੇ ਚੱਕ ਲਿਆਈ ਸੀ ਬਾਹਰ। ਸਿਲੰਡਰ ਤਾਂ ਇੱਕ ਬਾਹਰ ਰੱਖਿਆ ਹੋਇਆ ਸੀਗਾ ਕਈ ਦਿਨਾਂ ਦਾ, ਇੱਕ ਕਿਚਨ ਦੇ ਵਿੱਚ ਰੱਖਿਆ ਹੋਇਆ ਗਾ। ਵੀ ਐਂ ਸੀ ਸਿਲੰਡਰ ਵਾਰੀ ਵਾਰੀ ਚੱਕਣਾ ਔਖਾ ਲੱਗਦਾ ਗਾ, ਤਾਂ ਕਰਕੇ ਮੈਂ ਇੱਕ ਸਿਲੰਡਰ ਬਾਹਰ ਰਖਾ ਲਿਆ ਸੀ। ਪਰ ਹੁਣ ਰੋਜ਼ ਕਿਣਮਿਣ ਹੋਣ ਲੱਗ ਜਾਂਦੀ ਸੀ ਸਵੇਰ ਦੇ ਟਾਈਮ 'ਤੇ, ਤਾਂ ਕਰਕੇ ਮੈਨੂੰ ਕਿਚਨ ਦੇ ਵਿੱਚ ਬਣਾਉਣੀ ਪੈਂਦੀ ਸੀ ਰੋਟੀ ਜਿੱਦਾਂ ਦਾ ਸਿਲੰਡਰ ਬਾਹਰ ਰੱਖਿਆ ਹੋਇਆ ਸੀਗਾ। ਅਤੇ ਅੱਜ ਕਿਣਮਿਣ ਕੋਈ ਹੈ ਨਹੀਂ ਸੀ ਬਾਰਿਸ਼, ਅਤੇ ਤਾਂ ਕਰਕੇ ਮੈਂ ਰੋਟੀ ਬਾਹਰ ਬਣਾਉਣ ਲੱਗ ਗਈ ਸੀਗੀ। ਸਵੇਰ ਦੇ ਟਾਈਮ 'ਤੇ ਤਾਂ ਐਂ ਹੁੰਦਾ ਵੀ ਚਲੋ ਧੁੱਪ ਨਹੀਂ ਹੁੰਦੀ ਗੀ, ਸ਼ਾਮ ਨੂੰ ਵੀ ਬਾਹਰ ਬਣਾਈ ਜਾਂਦੀ ਰੋਟੀ। ਵੈਸੇ ਸ਼ਾਮ ਨੂੰ ਤਾਂ ਫਿਰ ਵੀ ਐਂ ਹੁੰਦਾ ਵੀ ਘੱਟ ਬਣਦੀ ਰੋਟੀ ਸ਼ਾਮ ਦੀ, ਸਵੇਰ ਦੇ ਟਾਈਮ 'ਤੇ ਟਿਫਨ ਵਗੈਰਾ ਜਾਂਦੇ ਤਾਂ ਕਰਕੇ ਵੀ ਐਂ ਹੁੰਦਾ ਵੀ ਖੜ੍ਹਨਾ ਜ਼ਿਆਦਾ ਦੇਰ ਦਿੱਕਤ ਆਉਂਦੀ ਹੈਗੀ। ਬਾਕੀ ਗਰਮੀ ਬਹੁਤ ਹੁੰਦੀ ਹੈਗੀ ਕਿਚਨ ਦੇ ਵਿੱਚ। ਅਤੇ ਇੱਥੇ ਬਾਹਰ ਨਾ ਤਾਂ ਅਰਮਾਨ ਕੰਮ ਕਰੀ ਜਾਂਦਾ ਸੀ ਬੈਠਾ, ਨਾ ਉਹਦੇ ਪਾਪਾ ਬੈਠੇ ਸੀ ਨਾਲ ਨਾਲ, ਨਾ ਰੋਟੀ ਬਣਾਈ ਜਾਂਦੇ ਸੀ, ਨਾ ਗੱਲਾਂ ਬਾਤਾਂ ਕਰੀ ਜਾਂਦੇ ਸੀ। ਅਤੇ ਮੈਂ ਹੁਣ ਇੱਥੇ ਬਣਾ ਕੇ ਰੋਟੀ ਉਹਨਾਂ ਨੂੰ ਪਾ ਕੇ ਦੇ ਦੂੰਗੀ। ਵੈਸੇ ਬੈਠ ਕੇ ਰੋਟੀ ਕੇਰਾਂ ਹੁਣ ਬਣਾਉਣੀ ਔਖੀ ਲੱਗਦੀ ਹੈਗੀ, ਕਿਉਂਕਿ ਖੜ੍ਹ ਕੇ ਰੋਟੀ ਬਣਾਉਣੇ ਹੈਗੇ ਤਾਂ ਕਰਕੇ, ਅਤੇ ਬੈਠ ਕੇ ਵੀ ਰੋਟੀ ਥੋੜ੍ਹੀ ਜਿਹੀ ਦਿੱਕਤ ਲੱਗਦੀ ਹੈ। ਪਹਿਲਾਂ ਹੁਣ ਬੈਠ ਕੇ ਬਣਾਉਂਦੇ ਸੀ ਜਦੋਂ ਚੁੱਲ੍ਹਿਆਂ 'ਤੇ ਰੋਟੀ ਬਣਾਉਂਦੇ ਸੀਗੇ। ਲਓ ਜੀ, ਰੋਟੀ ਬਣਾ ਲਈ ਸੀ ਅਤੇ ਮੈਂ ਬਰਤਨ ਵੀ ਰੋਟੀ ਵਾਲੇ ਮੈਂ ਸੋਚਿਆ ਬ ਚਲੋ ਬਾਹਰ ਹੀ ਚੱਕਦਾ। ਅਤੇ ਇੱਥੇ ਬਾਹਰ ਵਿਹੜੇ 'ਚ ਉੱਥੇ ਜਿੱਥੇ ਗੈਸ ਸੀਗਾ ਉਹ ਦੂਸਰੀ ਸਾਈਡ ਇੱਧਰ ਅਤੇ ਇੱਧਰ ਟੂਟੀ ਲੱਗੀ ਵੀ ਹੈਗੀ, ਅਤੇ ਮੈਂ ਉੱਥੇ ਬਰਤਨ ਚੱਕਣ ਲੱਗ ਗਈ ਸੀ। ਅਤੇ ਨਾਲ ਨਾਲ ਪਹਿਲਾਂ ਟਾਈਮ ਯਾਦ ਕਰ ਰਹੀ ਸੀ। ਪਹਿਲਾਂ ਐਂ ਹੁੰਦਾ ਸੀਗਾ ਵੀ ਕਿਚਨ ਦੇ ਵਿੱਚ ਆਪਣੇ ਵੀ ਸ਼ੈਂਕ ਲੱਗੇ ਹੋਣ, ਟੂਟੀਆਂ ਲੱਗੀਆਂ ਹੋਣ, ਅਤੇ ਆਪਾਂ ਉੱਥੇ ਕਹਿੰਦੇ ਹੁੰਦੇ ਆ ਬਰਤਨ ਚੱਕਿਆ ਕਰੀਏ ਆਪਾਂ ਵੀ। ਅਤੇ ਹੁਣ ਜਿਵੇਂ ਜਿਵੇਂ ਉਮਰ ਵੱਧਦੀ ਆ ਪਤਾ ਲੱਗਦਾ ਵੀ ਨਹੀਂ, ਪਹਿਲਾਂ ਵਾਲਾ ਟਾਈਮ ਵਧੀਆ ਸੀਗਾ, ਅਤੇ ਹੁਣ ਕਿਚਨ ਦੇ ਵਿੱਚ ਖੜ੍ਹਨਾ ਔਖਾ ਲੱਗਦਾ। ਹੁਣ ਐਂ ਲੱਗਦਾ ਵੀ ਉਹੀ ਕੰਧੋਲੀਆਂ ਹੋਣ ਪਹਿਲਾਂ ਵਾਂਗੂ ਅਤੇ ਬਾਹਰ ਕੱਢ ਲਏ ਅਗਲਾ ਗੈਸ 'ਤੇ। ਕਈ ਵਾਰੀ ਹੁਣ ਚੁੱਲ੍ਹੇ 'ਤੇ ਵੀ ਆਪਾਂ ਰੋਟੀ ਬਣਾ ਲੈਂਦੇ ਸੀ, ਚਲੋ ਹੁਣ ਚੁੱਲ੍ਹੇ ਤਾਂ ਬਾਲਣ ਹੁੰਦਾ ਨਹੀਂ ਗਾ ਇੰਨਾ, ਆਪਣੇ ਤਾਂ ਮੁੱਲ ਦਾ ਬਾਲਣ, ਤਾਂ ਕਰਕੇ ਗੈਸ 'ਤੇ ਰੋਟੀ ਬਣਾ ਲੈਂਦੇ ਹਾਂ। ਅਤੇ ਪਰ ਐਂ ਹੁੰਦਾ ਵੀ ਫਿਰ ਵੀ ਚਲੋ ਬਾਹਰ ਬੈਠ ਕੇ ਬਾਹਰਲੀ ਹਵਾ ਲੱਗਦੀ, ਅੰਦਰ ਗੁੰਮ ਬਹੁਤ ਹੋ ਜਾਂਦਾ ਗਾ। ਅਤੇ ਬੱਚਿਆਂ ਕੋਲ ਜਦੋਂ ਗੱਲਾਂ ਕਰਦੇ ਵੀ ਐਂ ਕਰਕੇ ਕੰਧੋਲੀਆਂ ਹੁੰਦੀਆਂ ਸੀ, ਬੱਚਿਆਂ ਨੇ ਤਾਂ ਦੇਖੀਆਂ ਨਹੀਂ ਗਾ ਹੁਣ। ਅਤੇ ਬੱਚੇ ਕਹਿੰਦੇ ਸਾਡੇ ਬਾਰੇ ਤਾਂ ਕਹਿੰਦੇ ਤੁਸੀਂ ਸਾਰਾ ਕੁਛ ਹੀ ਚੱਕਤਾ। ਅਤੇ ਮੈਂ ਕਿਹਾ ਅਸੀਂ ਤਾਂ ਹਜੇ ਬੈਠੇ ਹਾਂ ਤੁਹਾਨੂੰ ਦੱਸਣ ਨੂੰ, ਚਲੋ ਗੱਲਾਂ ਬਾਤਾਂ ਕਹਿੰਦੇ ਹੁੰਦੇ ਬੋਲ ਕੇ ਦੱਸ ਦਿੰਦੇ ਹਾਂ, ਅਤੇ ਜਦੋਂ ਅਗਲੀ ਪੀੜ੍ਹੀ ਆਊਗੀ ਇਸ ਤੋਂ ਕਹਿੰਦੇ ਹੁੰਦੇ ਉਹਨਾਂ ਨੂੰ ਤਾਂ ਤੁਸੀਂ ਦੱਸਣ ਜੋਗੇ ਵੀ ਨਹੀਂ ਰਹਿਣੇ ਕੋਈ ਗੱਲ, ਕਿਉਂਕਿ ਜਦੋਂ ਤੁਸੀਂ ਖੁਦ ਨਹੀਂ ਚੀਜ਼ਾਂ ਦੇਖੀਆਂ ਅਤੇ ਬੱਚਿਆਂ ਨੂੰ ਅੱਗੇ ਕਿਵੇਂ ਦੱਸੋਗੇ। ਤਾਂ ਕਰਕੇ ਬੱਚਿਆਂ ਨੂੰ ਕਈ ਵਾਰੀ ਐਂ ਹੁੰਦਾ ਵੀ ਅਸੀਂ ਚੀਜ਼ਾਂ ਤੋਂ ਇਹਨਾਂ ਚੀਜ਼ਾਂ ਤੋਂ ਵਾਂਝੇ ਰਹਿ ਗਏ ਹੈਗੇ, ਅਤੇ ਆਪ ਨੂੰ ਵੀ ਐਂ ਲੱਗਦਾ ਵੀ ਉਹ ਚੀਜ਼ਾਂ ਵਧੀਆ ਸੀਗੀਆਂ, ਉਹ ਟਾਈਮ ਵਧੀਆ ਹੁੰਦੇ ਸੀਗੇ। ਹੁਣ ਤਾਂ ਕਹਿੰਦੇ ਹੁੰਦੇ ਐਂ ਲੱਗਦਾ ਵੀ ਉਦੋਂ ਐਂ ਹੁੰਦਾ ਸੀਗਾ ਵੀ ਕਿਤੇ ਆਪਦੇ ਵੀ ਸ਼ੈਂਕ ਲੱਗ ਜਾਣਗੇ ਜਾਂ ਕੋਈ ਆਪ ਵੀ ਕਿਚਨ ਦੇ ਵਿੱਚ ਖੜ੍ਹ ਕੇ ਐਂ ਉਹ ਕਰਿਆ ਕਰਾਂਗੇ।
ਅਤੇ ਪਰ ਹੁਣ ਨਹੀਂ, ਮੈਨੂੰ ਐਂ ਲੱਗਦਾ ਵੀ ਪਹਿਲਾਂ ਵਾਲਾ ਟਾਈਮ ਵਧੀਆ ਸੀ, ਪਹਿਲਾਂ ਵਾਲੇ ਟਾਈਮ ਨੂੰ ਜ਼ਿਆਦਾ ਮਿਸ ਕਰਦੇ ਹੈਗੇ। ਜਦੋਂ ਕਹਿੰਦੇ ਹੁੰਦੇ ਆ ਬਾਹਰ ਕੰਧੋਲੀ ਕੋਲੇ ਚੁੱਲ੍ਹਾ ਹੁੰਦਾ ਸੀ, ਉੱਥੇ ਰੋਟੀ ਬਣਦੀ ਸੀ, ਸਾਰੇ ਜਾਣੇ ਬੈਠ ਕੇ ਉੱਥੇ ਹੀ ਰੋਟੀ ਖਾ ਲੈਂਦੇ ਸੀਗੇ। ਅਤੇ ਕਈ ਵਾਰੀ ਅਸੀਂ ਤਿੰਨ ਭੈਣ ਭਰਾ ਅਤੇ ਅਸੀਂ ਤਿੰਨਾਂ ਵਿੱਚੋਂ ਐਂ ਲੱਗ ਜਾਂਦੇ ਸੀ, ਉਹ ਕਹਿੰਦੇ ਪਹਿਲੀ ਰੋਟੀ ਮੇਰੀ, ਦੂਜੀ ਰੋਟੀ ਮੇਰੀ। ਹੁਣ ਤਾਂ ਬੱਚੇ ਉਹ ਤਾਂ ਬੱਚਿਆਂ 'ਚ ਗੱਲਾਂ ਹੀ ਨਹੀਂ ਰਹੀਆਂ ਗੀਆਂ, ਜਦੋਂ ਕਹਿੰਦੇ ਹੁੰਦੇ ਉਹ ਟਾਈਮ ਹੀ ਨਹੀਂ ਰਹੇ ਗੇ। ਅਤੇ ਬਾਕੀ ਅੱਜ ਕੱਲ੍ਹ ਦੇ ਬੱਚੇ ਕਹਿੰਦੇ ਹੁੰਦੇ ਉਸ ਤਰ੍ਹਾਂ ਰਹਿਣਾ ਵੀ ਪਸੰਦ ਘੱਟ ਕਰਦੇ ਹੈਗੇ, ਕਿਉਂਕਿ ਇਹਦਾ ਕਿਤੇ ਨਾ ਕਿਤੇ ਕਾਰਨ ਇਹ ਵੀ ਹੈ ਵੀ ਬੱਚਿਆਂ ਨੇ ਉਹ ਮਾਹੌਲ ਦੇਖੇ ਨਹੀਂ। ਜਦੋਂ ਹੁਣ ਬੱਚੇ ਵੀ ਦਾ ਵੀ ਕੋਈ ਕਸੂਰ ਨਹੀਂ ਇਹਨਾਂ ਚੀਜ਼ਾਂ ਦੇ ਵਿੱਚ, ਜੇਕਰ ਕਹਿੰਦੇ ਹੁੰਦੇ ਉਹ ਮਾਹੌਲ ਦੇਖੇ ਹੋਣ ਬੱਚੇ, ਉਹਨਾਂ ਦੇ ਵਿੱਚ ਸ਼ੁਰੂ ਤੋਂ ਬੱਚਾ ਰਿਹਾ ਹੋਵੇ ਅਤੇ ਆਪੇ ਬੱਚੇ ਨੂੰ ਉਹ ਚੀਜ਼ ਚੰਗੀ ਲੱਗਦੀ ਹੈਗੀ। ਹੁਣ ਜਿਹੜੇ ਮਾਹੌਲ ਬੱਚੇ ਨੇ ਦੇਖਿਆ ਹੀ ਨਹੀਂ ਜਿਹੜਾ, ਅਤੇ ਬੱਚੇ ਨੂੰ ਵੀ ਥੋੜ੍ਹਾ ਜਿਹਾ ਔਖਾ ਲੱਗਦਾ ਉਹਨਾਂ ਚੀਜ਼ਾਂ ਦੇ ਵਿੱਚ ਰਹਿਣਾ। ਬਾਕੀ ਕੰਧੋਲੀਆਂ ਤਾਂ ਮੈਨੂੰ ਲੱਗਦਾ ਹੁਣ ਪਿੰਡਾਂ ਦੇ ਵਿੱਚੋਂ ਵੀ ਚੱਕਤੀਆਂ, ਕਿਸੇ ਵਿਰਲੇ ਘਰਾਂ 'ਚ ਹੋਣਗੀਆਂ। ਸਾਡੇ ਟਾਈਮਾਂ ਦੇ ਵਿੱਚ ਤਾਂ, ਉਹਨਾਂ ਟਾਈਮਾਂ ਦੇ ਵਿੱਚ ਤਾਂ ਕਹਿੰਦੇ ਹੁੰਦੇ ਆ ਲੈਟਰਿੰਗ ਬਾਥਰੂਮ ਦੀ ਛੱਤ ਵੀ ਕਿਸੇ ਵਿਰਲੇ ਘਰਾਂ ਦੀ ਹੁੰਦੀ ਸੀਗੀ, ਕਹਿੰਦੇ ਹੁੰਦੇ ਉਹ ਵੀ ਓਪਨ ਹੁੰਦੇ ਸੀ ਉੱਪਰੋਂ। ਅਤੇ ਅੱਜ ਕੱਲ੍ਹ ਦੇ ਬੱਚੇ ਤਾਂ ਜੇ ਆਪਾਂ ਇਸ ਤਰ੍ਹਾਂ ਕਹਿ ਦਈਏ, ਅੱਜ ਕੱਲ੍ਹ ਦੇ ਬੱਚਿਆਂ ਨੇ ਤਾਂ ਕਿਸੇ ਨੇ ਨਹਾਉਣਾ ਹੀ ਨਹੀਂ ਗਾ, ਕਹਿੰਦੇ ਹੁੰਦੇ ਆ ਇੱਦਾਂ ਦੇ ਬਾਥਰੂਮ ਦੇ ਵਿੱਚ ਵੀ ਛੱਤ ਉੱਪਰ ਹੋਣੀ ਚਾਹੀਦੀ ਕਹਿੰਦੇ। ਅਤੇ ਆਪਣੇ ਟਾਈਮਾਂ ਦੇ ਵਿੱਚ ਤਾਂ ਕਹਿੰਦੇ ਹੁੰਦੇ ਆ ਕਿ ਮੈਨੂੰ ਤਾਂ ਲੱਗਦਾ ਕੋਈ ਵਿਰਲੇ ਘਰ ਦੀ ਹੁੰਦੀ ਸੀ ਲੈਟਰਿੰਗ ਬਾਥਰੂਮ ਦੀ ਛੱਤ ਵੀ। ਲਓ ਜੀ, ਗੱਲਾਂ ਗੱਲਾਂ ਕਰਦੇ ਮੇਰੇ ਸਾਰੇ ਬਰਤਨ ਚੱਕੇ ਗਏ ਆ, ਅਤੇ ਬਰਤਨ ਚੱਕ ਕੇ ਅਤੇ ਉਸ ਤੋਂ ਬਾਅਦ ਮੈਂ ਥਾਂ ਧੋ ਦੂੰਗੀ। ਇੱਥੋਂ ਸਭ ਤੋਂ ਪਹਿਲਾਂ ਇਹ ਪਿਛਲਾ ਵਿਹੜਾ ਧੋ ਦੂੰਗੀ, ਅਤੇ ਉਸ ਤੋਂ ਪਹਿਲਾਂ ਮੈਂ ਗੈਸ ਸਾਫ਼ ਕਰਕੇ ਅਤੇ ਇਸ ਨੂੰ ਅੰਦਰ ਰੱਖ ਦੂੰਗੀ। ਸਿਲੰਡਰ ਤਾਂ ਆਪਾਂ ਇੱਥੇ ਬਾਹਰ ਹੀ ਪਿਆ ਰਹਿਣ ਦਾਂਗੇ, ਕਿਉਂਕਿ ਕਿਚਨ ਦੇ ਵਿੱਚ ਸਿਲੰਡਰ ਹੋਰ ਰੱਖਿਆ ਹੋਇਆ ਹੈਗਾ ਅਤੇ ਇਹਨੂੰ ਬਾਹਰ ਹੀ ਰੱਖਿਆ ਹੋਇਆ ਹੈਗਾ, ਵਾਰੀ ਵਾਰੀ ਚੱਕਣ 'ਚ ਫਿਰ ਦਿੱਕਤ ਹੁੰਦੀ ਹੈਗੀ। ਉਸ ਤੋਂ ਪਹਿਲਾਂ ਮੈਂ ਕੂਲਰ ਨੂੰ ਵਿੰਡੋ 'ਤੇ ਲਾ ਦੂੰਗੀ। ਹੁਣ ਥਾਂ ਧੋ ਦੂੰਗੀ। ਥਾਂ ਧੋ ਕੇ ਉਸ ਤੋਂ ਬਾਅਦ ਕੱਪੜੇ, ਵਾਸ਼ਿੰਗ ਮਸ਼ੀਨ ਲੱਗੀ ਵੀ ਸੀਗੀ, ਪਹਿਲਾਂ ਕੱਪੜੇ ਧੋ ਦੂੰਗੀ ਉਸ ਤੋਂ ਬਾਅਦ। ਲਓ ਜੀ, ਉਸ ਤੋਂ ਬਾਅਦ ਮੈਂ ਕੱਪੜੇ ਧੋਣ ਲੱਗ ਗਈ ਸੀਗੀ ਅਤੇ ਕੱਲ੍ਹ ਵਾਲੇ ਕੱਪੜੇ ਹਜੇ ਸਟੈਂਡ 'ਤੇ ਪਏ ਹੈਗੇ, ਕਿਉਂਕਿ ਹੁਣ ਸਿੱਲਾ ਜਿਹਾ ਮੌਸਮ ਕਰਕੇ ਚੰਗੀ ਤਰ੍ਹਾਂ ਸੁੱਕਦੇ ਨਹੀਂ ਗੇ ਕੱਪੜੇ। ਅਤੇ ਇਹ ਕੱਪੜੇ ਮੈਂ ਧੋ ਕੇ ਸੁੱਕਣੇ ਪਾ ਦੂੰਗੀ ਅਤੇ ਸਟੈਂਡ ਤੋਂ ਕੱਪੜੇ ਲਾਹ ਲੂੰਗੀ। ਫਿਰ ਕੱਪੜੇ ਧੋ ਕੇ ਪਹਿਲਾਂ ਮੈਂ ਨਹਾ ਲੂੰਗੀ। ਨਹਾ ਕੇ ਬੱਚਿਆਂ ਨੇ ਅੱਜ ਸਿਰ ਧੋਤੇ, ਉਹਨਾਂ ਦੇ ਤੇਲ ਲਾਉਂਗੀ। ਕੱਲ੍ਹ ਸੰਡੇ ਸੀਗਾ, ਕੱਲ੍ਹ ਆਖਿਆ ਸੀ ਬੱਚਿਆਂ ਨੂੰ ਸਿਰ ਧੋਣ ਨੂੰ, ਕੱਲ੍ਹ ਬੱਚਿਆਂ ਨੇ ਧੋਤਾ ਨਹੀਂ ਸਿਰ। ਕਹਿੰਦੇ ਅਸੀਂ ਕਿਹੜਾ ਕਹਿੰਦੇ ਹੁੰਦੇ ਆ ਸੁਬਾਹ ਜਲਦੀ ਜਾਣਾ ਹੁੰਦਾ ਸਕੂਲ, ਬਾਰਾਂ ਵਜੇ ਜਾਣਾ ਹੁੰਦਾ, ਕਹਿੰਦੇ ਸੁੱਕ ਜਾਣਗੇ ਉਦੋਂ ਨੂੰ, ਕਹਿੰਦੇ ਕੱਲ੍ਹ ਨੂੰ ਧੋਵਾਂਗੇ। ਥਾਂ ਮੈਂ ਧੋਤਾ ਸੀ ਪਿਛਲਾ ਵਿਹੜਾ, ਨਾਲੇ ਇੱਧਰੋਂ ਮੂਹਰਲਾ ਵਿਹੜਾ ਵੀ ਧੋਤਾ ਸੀਗਾ, ਤਾਂ ਕਰਕੇ ਮੇਰੇ ਕੱਪੜੇ ਵੀ ਸਾਰੇ ਭਿੱਜ ਗਏ ਸੀਗੇ। ਲਓ ਜੀ, ਉਸ ਤੋਂ ਬਾਅਦ ਮੈਂ ਬੱਚਿਆਂ ਦੇ ਤੇਲ ਲਾਉਣ ਲੱਗ ਗਈ ਸੀ। ਪਹਿਲਾਂ ਅਰਮਾਨ ਕਹਿੰਦਾ ਮੇਰੇ ਲਾ ਦੇ ਤੇਲ, ਕਹਿੰਦਾ ਮੈਂ ਪੱਗ ਬੰਨ੍ਹਣੀ ਹੋਊਗੀ, ਮੈਨੂੰ ਟਾਈਮ ਲੱਗ ਜਾਊਗਾ। ਬੱਚਿਆਂ ਦੇ ਤੇਲ ਲਾ ਕੇ ਉਸ ਤੋਂ ਬਾਅਦ ਇਹਨਾਂ ਦਾ ਸਕੂਲ ਦਾ ਟਾਈਮ ਹੋ ਜਾਊਗਾ, ਇਹਨਾਂ ਨੂੰ ਰੋਟੀ ਪਾਣੀ ਬਣਾ ਕੇ ਦੇਵਾਂਗੀ ਅਤੇ ਉਸ ਤੋਂ ਬਾਅਦ ਮੈਂ ਰੈਸਟ ਕਰੂੰਗੀ ਬਿੰਦ ਝੱਟ।
ਲਓ ਜੀ, ਅਰਮਾਨ ਦੇ ਤਾਂ ਤੇਲ ਲਾਤਾ ਸੀਗਾ, ਉਸ ਤੋਂ ਬਾਅਦ ਮੈਂ ਪ੍ਰਭ ਦੇ ਤੇਲ ਲਾਉਣ ਲੱਗ ਗਈ ਸੀ। ਅਤੇ ਉਸ ਤੋਂ ਬਾਅਦ ਮੈਂ ਬੱਚਿਆਂ ਲਈ ਖਾਣਾ ਬਣਾਉਂਗੀ। ਅਤੇ ਆਪਣੀ ਅੱਜ ਦੀ ਵੀਡੀਓ ਦਾ ਆਪਾਂ ਇੱਥੇ ਐਂਡ ਕਰਦੇ ਹਾਂ। ਉਮੀਦ ਕਰਦੇ ਹਾਂ ਤੁਹਾਨੂੰ ਸਾਡੀ ਅੱਜ ਦੀ ਵੀਡੀਓ ਵਧੀਆ ਲੱਗੀ ਹੋਊਗੀ। ਜੇਕਰ ਆਪਣੀ ਵੀਡੀਓ ਵਧੀਆ ਲੱਗਦੀ ਹੁੰਦੀ ਹੈ, ਵੀਡੀਓ ਨੂੰ ਲਾਈਕ, ਸ਼ੇਅਰ ਅਤੇ ਆਪਣੇ ਚੈਨਲ Saggu vlogs ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਜੀ। ਮਿਲਦੇ ਹਾਂ ਆਪਾਂ ਤੁਹਾਨੂੰ ਇੱਕ ਹੋਰ ਨਵੀਂ ਵੀਡੀਓ ਦੇ ਨਾਲ। ਧੰਨਵਾਦ ਜੀ।